ਦੋਸਤੋ, ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅਗਰਵਾਲ ਸਭਾ ਵੱਲੋਂ ਕਰਵਾਏ ਗਏ ਸਮਾਗਮ ਦੌਰਾਨ ਇਕੱਠ ਨੂੰ ਸੰਬੋਧਨ ਕਰਦਿਆਂ ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ ਸੂਬਾ ਸਰਕਾਰ ਨੇ ਨਸ਼ਿਆਂ ਤੇ ਭ੍ਰਿਸ਼ਟਾਚਾਰ ਦੇ ਖਤਰੇ ਵਿਰੁੱਧ ਜੰਗ ਛੇੜੀ ਹੋਈ ਹੈ ਅਤੇ ਇਹ ਮੁਹਿੰਮ ਲੋਕਾਂ ਦੇ ਸਰਗਰਮ ਸਹਿਯੋਗ ਨਾਲ ਹੀ ਸਫਲ ਹੋ ਸਕਦੀ ਹੈ। ਉਹਨਾਂ ਕਿਹਾ ਕਿ ਇਹ ਆਉਣ ਵਾਲੀਆਂ ਪੀੜ੍ਹੀਆਂ ਦੀ ਲੜਾਈ ਹੈ, ਜੋ ਆਮ ਆਦਮੀ ਪਾਰਟੀ ਦੇ ਸਹਿਯੋਗ ਤੋਂ ਬਿਨਾਂ ਜਿੱਤੀ ਨਹੀਂ ਜਾ ਸਕਦੀ।
ਨਾਭੇ ਦੇ ਵਿੱਚ ਜਿਸ ਤਰੀਕੇ ਦਾ ਜਿਵੇਂ ਕੰਬਾਈਨਾਂ ਦਾ ਜਾਂ ਟਰੈਕਟਰਾਂ ਦਾ ਕੰਮ ਹੈ, ਉਹਨੇ ਬਹੁਤ ਸਾਰੇ ਲੋਕਾਂ ਨੂੰ ਕੰਮ ਦਿੱਤਾ ਹੋਇਆ। ਸੋ ਨਾਭਾ ਇੱਕ ਆਪਣੇ ਆਪ ਦੇ ਵਿੱਚ ਇੰਡਸਟਰੀਅਲ ਸਿਟੀ ਬਣ ਗਿਆ। ਆਲੇ ਦੁਆਲੇ ਦੇ ਪਿੰਡਾਂ ਚੋਂ ਜਾਂ ਆਲੇ ਦੁਆਲੇ ਦੇ ਕਸਬਿਆਂ ਦੇ ਵਿੱਚ ਵੀ ਬਹੁਤ ਸਾਰਾ ਆਊਟਸੋਰਸਿੰਗ ਦਾ ਕੰਮ ਇੱਥੇ ਹੁੰਦਾ। ਸੋ ਮੈਂ ਅੱਜ ਇਹੀ ਬੇਨਤੀ ਕਰਨ ਆਇਆ ਤੁਹਾਡੇ ਕੋਲੇ ਕਿ ਪੰਜਾਬੀ ਜਿਹੜੇ ਆ ਉਹ ਸਾਰੇ ਧਰਮਾਂ ਨੂੰ ਪਿਆਰ ਕਰਨ ਵਾਲੇ ਆ। ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਹਰ ਰੋਜ਼ ਲੱਖਾਂ ਸਪੀਕਰਾਂ ਚੋਂ ਸਵੇਰੇ ਤੇ ਸ਼ਾਮ ਨੂੰ ਉਚਰੀ ਜਾਂਦੀ ਹੈ। ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ। ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਇਸ ਸਾਲ ਮਨਾ ਰਹੇ ਹਾਂ ਚੌਵੀ ਨਵੰਬਰ ਨੂੰ। ਉਸ ਤੋਂ ਪਹਿਲਾਂ ਹੀ ਸਮਾਗਮ ਸ਼ੁਰੂ ਹੋ ਜਾਣਗੇ, ਕੀਰਤਨ ਹੋਣਗੇ ਜਿੱਥੇ ਜਿੱਥੇ ਚਰਨ ਛੋਹ ਪ੍ਰਾਪਤ ਧਰਤੀ। ਲਗਭਗ ਉਹਨਾਂ ਦਾ ਜਿਹੜਾ ਗੁਰੂ ਸਾਹਿਬ ਦਾ ਜ਼ਿਆਦਾ ਚਰਨ ਛੋਹ ਪ੍ਰਾਪਤ ਪਟਿਆਲਾ, ਸੰਗਰੂਰ, ਮਾਨਸਾ ਇਹ ਇਲਾਕਾ ਹੀ ਸੀ। ਸੋ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਔਰ ਅਸੀਂ ਉਹਨਾਂ ਕੁਰਬਾਨੀਆਂ ਨੂੰ ਯਾਦ ਰੱਖਣਾ, ਬਸ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ। ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਗੱਲ ਕੀਤੀ ਗਈ। ਮੈਂ ਜਿੰਨਾ ਕੁ ਮੈਂ ਪੜ੍ਹਿਆ ਭਗਤ ਸਿੰਘ ਜੀ ਹੋਰਾਂ ਬਾਰੇ ਕਿ ਇਸ ਤਰ੍ਹਾਂ ਦਾ ਜਜ਼ਬਾ ਜਾਂ ਇਸ ਤਰ੍ਹਾਂ ਦੀ ਪ੍ਰੇਰਣਾ ਮਤਲਬ ਬਹੁਤ ਘੱਟ ਮਿਲਦੀ ਹੋਊਗੀ ਕਿ ਕਿੰਨਾ ਵਤਨ ਲਈ, ਕਿੰਨਾ ਦੇਸ਼ ਲਈ ਉਹਨਾਂ ਦੇ ਦਿਲ 'ਚ ਪਿਆਰ ਸੀ ਕਿ ਉਹਨਾਂ ਨੇ ਲਿਖਿਆ ਕਿ इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਮਤਲਬ ਇਸ ਤਰ੍ਹਾਂ ਦਾ ਉਹਨਾਂ ਦਾ ਕਿਰਦਾਰ ਸੀ ਕਿ ਕਲਮ ਵੀ ਸਿੱਖ ਗਈ ਸੀ ਕਿ ਕੀ ਲਿਖੂਗਾ ਹੁਣ ਇਹ।
ਸੋ ਅਸੀਂ ਉਹਨਾਂ ਦੇ ਵਾਰਸ ਹਾਂ। ਜਿਹੜੀ ਉਮਰ 'ਚ ਵੀਹ, ਇੱਕੀ, ਬਾਈ, ਤੇਈ ਸਾਲ ਦੀ ਉਮਰ 'ਚ, ਜਿਹੜੀ ਉਮਰ 'ਚ ਅੱਜ ਕੱਲ੍ਹ ਦੇ ਬੱਚੇ, ਅੱਜ ਕੱਲ੍ਹ ਦੇ ਮੁੰਡੇ ਆਪਣੇ ਬਾਪੂ ਤੋਂ ਮੋਟਰਸਾਈਕਲ ਮੰਗਦੇ ਹੁੰਦੇ ਆ ਜਿੱਦ ਕਰਕੇ, ਉਸ ਉਮਰ 'ਚ ਭਗਤ ਸਿੰਘ ਹੋਰੀ ਅੰਗਰੇਜ਼ਾਂ ਤੋਂ ਮੁਲਕ ਮੰਗ ਰਹੇ ਸੀਗੇ ਕਿ ਸਾਡਾ ਮੁਲਕ ਦਿਓ, ਸਾਡਾ ਮੁਲਕ ਹੈ, ਅਸੀਂ ਇਹਨੂੰ ਆਪ ਚਲਾਵਾਂਗੇ।
ਜਦੋਂ ਜਦੋਂ ਚੋਣਾਂ ਨੇੜੇ ਆਉਂਦੀਆਂ ਹਨ, ਉਵੇਂ ਉਵੇਂ ਲੋਕਾਂ ਦਾ ਇੱਕ ਦੂਜੇ ਵੱਲ ਜਾਣਾ ਲਾਜ਼ਮੀ ਹੁੰਦਾ ਹੈ। ਕੋਈ ਅਕਾਲੀ ਦਲ ਛੱਡ ਕੇ ਕਾਂਗਰਸ ਜਾਂਦਾ ਹੈ, ਕੋਈ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਵਾਲੇ ਪਾਸੇ ਤੇ ਕੋਈ ਆਮ ਆਦਮੀ ਪਾਰਟੀ ਛੱਡ ਕੇ ਮੁੜ ਇਹਨਾਂ ਪੁਰਾਣੀਆਂ ਪਾਰਟੀਆਂ ਵਿੱਚ ਸ਼ਾਮਲ ਹੋ ਜਾਂਦਾ ਹੈ। ਗੱਲ ਕਰਦੇ ਹਾਂ ਨਾਭਾ ਹਲਕੇ ਦੇ ਪਿੰਡ ਖਨੌੜਾ ਵਿਖੇ ਸ਼੍ਰੋਮਣੀ ਅਕਾਲੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਪੰਦਰਾਂ ਪਰਿਵਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਜੁਆਇਨ ਕੀਤਾ ਹੈ। ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਨੇ ਦੱਸਿਆ ਕਿ ਪਿੰਡ ਖਨੌੜਾ ਤੋਂ ਬਿੱਕਰ ਸਿੰਘ ਦਾ ਪਰਿਵਾਰ ਅਤੇ ਪਿੰਡ ਦੇ ਪੰਚ ਰਜਿੰਦਰ ਸਿੰਘ ਪਹਿਲਾਂ ਅਕਾਲੀ ਦਲ ਦੇ ਹੀ ਪੱਕੇ ਵਰਕਰ ਸਨ, ਫਿਰ ਆਮ ਆਦਮੀ ਪਾਰਟੀ ਵਿੱਚ ਚਲੇ ਗਏ ਸਨ। ਅੱਜ ਉਹਨਾਂ ਨੇ ਆਪਣੀ ਰਵਾਇਤੀ ਪਾਰਟੀ ਅਕਾਲੀ ਦਲ ਵਿੱਚ ਘਰ ਵਾਪਸੀ ਕੀਤੀ ਹੈ।
ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜੇ ਪੁਰਾਣੇ ਸਾਥੀ ਸੀਗੇ, ਜਿਨ੍ਹਾਂ ਨੇ ਬਹੁਤ ਲੰਬਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕੀਤੀ ਔਰ ਪਿਛਲੇ ਸ- ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੋਂ ਅ, ਬਾਹਰ ਚਲੇ ਗਏ ਸਨ, ਤੇ ਅੱਜ ਬਹੁਤ ਹੀ ਵੱਡੀ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਉਸ ਆਪਣੇ ਪੁਰਾਣੇ ਸਾਥੀਆਂ ਨੂੰ ਮਿਲ ਕੇ ਔਰ ਸ਼੍ਰੋਮਣੀ ਅਕਾਲੀ ਦਲ ਇਹਨਾਂ ਨੇ ਜੁਆਇਨ ਕੀਤਾ। ਸਰ ਬਿੱਕਰ ਸਿੰਘ, ਉਹਨਾਂ ਦੀ ਸਾਰੀ ਟੀਮ ਨੇ, ਨੰਬਰਦਾਰ ਜੀ ਨੇ ਤੇ ਸਾਰੇ ਸਾਥੀਆਂ ਨੇ। ਸੋ ਮੈਂ ਇੱਕ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ, ਇਹਨਾਂ ਨੇ ਪਹਿਲਾਂ ਵੀ ਪਰਖਿਆ ਹੋਇਆ ਇਸ ਗੱਲ ਨੂੰ, ਮੈਨੂੰ ਵੀ ਪਰਖਿਆ ਹੋਇਆ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਪਰਖਿਆ ਹੋਇਆ। ਸੋ ਮੈਂ ਇਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਆਪਣੀ ਪਾਰਟੀ ਹੈ, ਕਿਸੇ ਵੀ ਪੱਖੋਂ ਤੁਹਾਨੂੰ ਕਿਸੇ ਵੀ ਗੱਲ ਦੀ ਘਾਟ ਨਹੀਂ ਆਉਣ ਦਿੱਤੀ ਜਾਊ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹੀ ਹੈ ਜਿਹੜੀ ਪੰਜਾਬ ਦੇ ਹਿੱਤਾਂ ਦੀ ਰਾਖੀ ਕਰ ਸਕਦੀ ਹੈ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥ ਮਜ਼ਬੂਤ ਹੋਣਗੇ ਤਾਂ ਦੇਸ਼ ਦੀਆਂ ਵੱਡੀਆਂ ਤਾਕਤਾਂ ਨਾਲ ਵੀ ਅੱਖ ਨਾਲ ਅੱਖ ਮਿਲਾ ਕੇ ਗੱਲ ਕਰਨ ਦੀ ਸਮਰੱਥਾ ਰੱਖਦੇ ਨੇ। ਸੋ ਅਸੀਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਮੇਰੇ ਨਾਲ ਲੀਡਰ ਆਏ ਨੇ, ਸਾਡੇ ਨ- ਨਾਨੋਕੀ ਸਾਹਿਬ ਜੋਗੀ ਜੀ ਆਏ ਨੇ, ਰਣਜੀਤ ਸਿੰਘ ਜੀ ਆਏ ਨੇ, ਸਾਰੇ ਸ- ਜਥੇਦਾਰ ਸਾਹਿਬਾਨ ਆਏ ਨੇ, ਵਰਨ ਜੀ ਆਏ ਨੇ। ਸੋ ਸਾਰੇ ਅਸੀਂ ਆਪਣੇ ਸਾਥੀਆਂ ਨੂੰ welcome ਕਰਨ ਵਾਸਤੇ ਆਏ ਹਾਂ ਤੇ ਇਹਨਾਂ ਨੂੰ ਜੀ ਆਇਆਂ ਵੀ ਆਖਦੇ ਹਾਂ ਤੇ ਇਹ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਹਾਡੇ ਸਾਥੀਆਂ ਨਾਲ ਸਾਰੇ ਸਾਥੀ ਬਣ ਕੇ ਇੱਕ ਇੱਕ ਦੂਜੇ ਨਾਲ ਅ, ਕੜੀ ਨਾਲ ਕੜੀ ਜੋੜ ਕੇ ਤਗੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਕਰਾਵਾਂਗੇ। ਸੋ ਮੈਂ welcome ਕਰਦਾ ਸਾਰੇ ਵੀਰਾਂ ਨੂੰ ਆਪਣਿਆਂ ਨੂੰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਤੇ ਅਸੀਂ ਪਹਿਲਾਂ ਆਮ ਆਦਮੀ ਪਾਰਟੀ ਸੀ, ਪਹਿਲਾਂ ਉਦੋਂ ਅਕਾਲੀ ਦਲ 'ਚ ਹੀ ਵੀਹ ਸਾਲ ਲਗਾਤਾਰ ਕੰਮ ਕਰਦੇ ਰਹੇ। ਅਸੀਂ ਪਹਿਲਾਂ ਵੀ ਲਾਲਕਾ ਸਾਹਿਬ ਨਾਲ ਚੱਲਦੇ ਸੀ, ਹੁਣ ਵੀ ਚੱਲਦੇ ਹਾਂ, ਚੱਲਦੇ ਰਹਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਰਜਿੰਦਰ ਸਿੰਘ ਖਨੌੜਾ। ਅਸੀਂ ਪਹਿਲਾਂ ਬਹੁਤ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਨਾਲ ਚੱਲਦੇ ਆਏ ਸੀਗੇ। ਕੁਝ ਗਿੱਲੇ ਸ਼ਿਕਵੇ ਹੋਣ ਕਰਕੇ ਅਸੀਂ ਪਾਰਟੀ ਛੱਡ ਕੇ ਅਸੀਂ ਆਪ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਸੀ। ਸਾਨੂੰ ਉਹਨਾਂ ਦੀਆਂ ਗਤੀਵਿਧੀਆਂ ਕੁਛ ਕੋਈ ਵਿਚਾਰਧਾਰਾ ਵਧੀਆ ਨਹੀਂ ਲੱਗੀ, ਇਸ ਕਰਕੇ ਅਸੀਂ ਸਰਦਾਰ ਮੱਖਣ ਸਿੰਘ ਲਾਲਕਾ ਜੀ ਦੀ ਅਗਵਾਈ ਹੇਠ ਘਰ ਵਾਪਸੀ ਕੀਤੀ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਵਿੱਚ ਦੁਬਾਰਾ ਸ਼ਾਮਲ ਹੋਏ ਹਾਂ ਅਤੇ ਲਾਲਕਾ ਸਾਹਿਬ ਨੂੰ ਪੂਰਨ ਭਰੋਸਾ ਦਿਵਾਉਂਦੇ ਹਾਂ ਕਿ ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਅੱਗੇ ਦੀ ਤਰ੍ਹਾਂ ਵੀ ਪੂਰਾ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਵਾਂਗੇ, ਵੱਧ ਚੜ੍ਹ ਕੇ ਸੇਵਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤਸਰ ਦੇ ਵਿੱਚ ਜੁਰਮ ਦੀਆਂ ਵਾਰਦਾਤਾਂ ਵਿੱਚ ਹਰ ਰੋਜ਼ ਇਜ਼ਾਫਾ ਹੋ ਰਿਹਾ ਹੈ। ਕਿਤੇ ਕਤਲੋਗਾਰਤ ਤੇ ਕਿਤੇ ਗ੍ਰਨੇਡ ਹਮਲੇ, ਕਿਤੇ ਲੁੱਟਾਂ ਖੋਹਾਂ ਤੇ ਕਿਤੇ ਵੱਡਾ ਸਕੈਮ। ਅੰਮ੍ਰਿਤਸਰ ਵਿੱਚ ਇੱਕ ਵਾਰ ਫਿਰ ਤੋਂ ਲੁੱਟ ਦੀਆਂ ਵਾਰਦਾਤਾਂ ਵਧਣੀਆਂ ਸ਼ੁਰੂ ਹੋ ਗਈਆਂ ਹਨ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਭੀੜ ਭਾੜ ਵਾਲੇ ਇਲਾਕੇ ਹਾਲ ਬਾਜ਼ਾਰ ਦਾ ਹੈ, ਜਿੱਥੇ ਦਿਨ ਦਿਹਾੜੇ ਲੁਟੇਰਿਆਂ ਵੱਲੋਂ ਇੱਕ ਮਨੀ ਐਕਸਚੇਂਜ ਦੀ ਦੁਕਾਨ ਦੇ ਉੱਪਰ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਸੰਬੰਧੀ ਚਸ਼ਮਦੀਦ ਨੇ ਦੱਸਿਆ ਕਿ ਦੋ ਵਿਅਕਤੀ ਨੋਟ ਬਦਲਾਉਣ ਲਈ ਦੁਕਾਨ ਤੇ ਪਹੁੰਚੇ ਸਨ। ਉਹਨਾਂ ਨੇ ਦੱਸਿਆ ਕਿ ਸਾਡੇ ਕੋਲ ਪੰਦਰਾਂ ਲੱਖ ਦੇ ਕਰੀਬ ਰਕਮ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਥੱਲੇ ਦੁਕਾਨ ਤੇ ਲਿਆਂਦਾ ਗਿਆ ਅਤੇ ਉੱਥੇ ਇਹਨਾਂ ਵਿਅਕਤੀਆਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਗਿਆ।
ਨਾਮ ਹੈ ਤੁਹਾਡਾ?
ਮੇਰਾ ਬਬਲੂ ਕੁਮਾਰ ਜੀ।
ਅੱਜ ਇਹ ਜਿਹੜੀ ਘਟਨਾ ਹੋਈ, ਕੀ ਕਹਿਣਾ ਚਾਹੁੰਦੇ ਹੋ ਬਾਰੇ?
ਇਹਨਾਂ ਕੋਲ ਜੀ ਨੋਟ ਚੇਂਜ ਕਰਨ ਆਏ ਦੋ ਹਜ਼ਾਰ ਵਾਲੇ, ਤੇ ਕਹਿੰਦੇ ਜੀ ਸਾਡੇ ਕੋਲ ਪੇਮੈਂਟ ਹੈਗੀ ਪੰਦਰਾਂ ਕੁ ਲੱਖ ਰੁਪਈਆ, ਤੇ ਇਹਨਾਂ ਕਿਹਾ ਚਲੋ ਮੇਰੇ ਕੋਲ ਥੱਲੇ ਦੁਕਾਨ ਤੇ ਗਿਣਤੀ ਬਹਿ ਕੇ ਗਿਣਤੀ ਕਰ ਲੈਂਦੇ ਆ। ਤੇ ਉਹ ਤੋਂ ਬਾਅਦ ਆਏ ਤੇ ਆਂਢੀਆਂ ਗੁਆਂਢੀਆਂ ਕੋਲ ਪੈਸੇ ਫੜ ਕੇ ਤੇ ਉਹਨਾਂ ਨੂੰ ਪੈਸੇ ਦੇਣ, ਨਾਲ ਹੀ ਦਾਤਰ ਦੂਤਰ ਮਾਰਿਆ ਤੇ ਲੁੱਟ ਕੇ ਲੈ ਗਏ।
ਕਿੰਨੇ ਬੰਦੇ ਸੀ?
ਦੋ ਬੰਦੇ ਸੀ ਜੀ।
ਇਹ ਹਿੰਦੂ ਸੀ, ਸਰਦਾਰ ਸੀ?
ਆਪਾਂ ਇੰਨਾ ਨਹੀਂ ਮੈਂ ਦੇਖਿਆ, ਬਾਕੀ ਦੋ ਬੰਦੇ ਦੇਖੇ ਆਪਾਂ ਆਪਾਂ ਹਾਂਜੀ ਹਾਂ, ਆਪਣਾ ਤਾਂ ਫਰੀ ਪੈ ਗਈ, ਆਪਾਂ ਬਸ ਬੰਦਿਆਂ ਨੂੰ ਸੰਭਾਲਦੇ ਪਏ ਸੀ।
ਬਾਈਕ ਤੇ ਆਏ ਸੀ, ਬਾਈਕ ਤੇ?
ਬਾਕੀ ਅਮਨਦੀਪ ਉਹਨਾਂ ਨੂੰ ਲੈ ਗਏ।
ਵਿਦੇਸ਼ ਭੇਜਣ ਦੇ ਨਾਮ ਤੇ ਪੰਜਾਬ ਦੇ ਹਜ਼ਾਰਾਂ ਟਰੈਵਲ ਏਜੰਟ ਹਨ ਜਿਹੜੇ ਠੱਗੀਆਂ ਮਾਰਦੇ ਹਨ ਅਤੇ ਲੋਕਾਂ ਦਾ ਕਰੋੜਾਂ ਰੁਪਈਆ ਲੈ ਕੇ ਉਹ ਰਫੂ ਚੱਕਰ ਹੋ ਚੁੱਕੇ ਹਨ, ਪਰ ਇਹਨਾਂ ਵਿੱਚੋਂ ਕਈਆਂ ਤੇ ਕਾਰਵਾਈ ਹੁੰਦੀ ਹੈ ਤੇ ਕਈਆਂ ਤੇ ਕਾਰਵਾਈ ਨਹੀਂ ਹੁੰਦੀ। ਮਾਮਲਾ ਬਟਾਲਾ ਪੁਲਿਸ ਨੇ ਉਸ ਟਰੈਵਲ ਏਜੰਟ ਨੂੰ ਗ੍ਰਿਫਤਾਰ ਕੀਤਾ ਹੈ ਜਿਸ ਉੱਪਰ ਤੇਈ ਮੁਕੱਦਮੇ ਦਰਜ ਹਨ। ਮਾਨਯੋਗ ਅਦਾਲਤ ਵੱਲੋਂ ਇਸ ਨੂੰ ਭਗੌੜਾ ਵੀ ਕਰਾਰ ਦਿੱਤਾ ਹੋਇਆ ਸੀ। ਜਿਵੇਂ ਵੀ ਮੁਕੱਦਮੇ ਵਿੱਚ ਇਹ ਸ਼ਖਸ ਤੇ ਦਰਜ ਨੇ, ਉਹਨੇ ਸਾਰੇ ਹੀ ਲੋਕਾਂ ਦੇ ਨਾਲ ਧੋਖਾਧੜੀ ਦੇ ਭੋਲੇ ਭਾਲੇ ਲੋਕਾਂ ਨੂੰ ਇਸ ਨੇ ਵਿਦੇਸ਼ ਭੇਜਣ ਦੇ ਨਾਮ ਤੇ ਸਬਜ਼ ਬਾਗ ਦਿਖਾਏ ਸਨ। ਬਹਰਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਇਸ ਨੇ ਦਸ ਸਾਲ ਦੇ ਵਿੱਚ ਕਿਹੜੇ-ਕਿਹੜੇ ਲੋਕਾਂ ਨੂੰ ਲੁੱਟਿਆ ਹੈ ਤੇ ਕਿੰਨਾ ਪੈਸਾ ਇਸ ਨੇ ਕੱਖਰ ਪੱਖਰ ਕੀਤਾ ਹੈ।
ਮਾਨਯੋਗ ਸੀਐਮ ਪੰਜਾਬ ਅ, ਸਰਦਾਰ ਭਗਵੰਤ ਸਿੰਘ ਮਾਨ ਜੀ, ਅ, ਮਾਨਯੋਗ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਜਿਹੜਾ ਟਰੈਵਲ ਏਜੰਟਸ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ ਪੰਜਾਬ ਸਰਕਾਰ ਵੱਲੋਂ, ਉਹਦੇ ਵਿੱਚ ਹੀ ਅੱਜ ਅ, ਬਟਾਲਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਜਦੋਂ ਅ, ਹਰਪ੍ਰੀਤ ਵਾਲੀਆ ਏਲੀਅਸ ਸੋਨੂ ਵਾਲੀਆ, ਜੋ ਕਿ ਮਾਨ ਨਗਰ ਡੀਬੀਐਨ ਰੋਡ ਬਟਾਲੇ ਦਾ ਰਹਿਣ ਵਾਲਾ ਸੀਗਾ, ਇਹਦੀ ਗ੍ਰਿਫਤਾਰੀ ਹੋਈ ਹੈ। ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਅਕਿਊਜ਼ਡ ਸੋਨੂ ਵਾਲੀਆ ਹੈ, ਇਹ ਇਹਦੇ ਉੱਤੇ ਪਹਿਲੀ ਐਫ ਆਈ ਆਰ ਦੋ ਹਜ਼ਾਰ ਤੇਰਾਂ ਦੇ ਵਿੱਚ ਇਹਦੇ ਉੱਤੇ ਦਰਜ ਹੋਈ ਸੀਗੀ ਤੇ ਉਸ ਤੋਂ ਬਾਅਦ ਲਗਾਤਾਰ ਹੀ ਇਹਦੇ ਉੱਤੇ ਐਫ ਆਈ ਆਰਸ ਦਰਜ ਹੁੰਦੀਆਂ ਰਹੀਆਂ ਤੇ ਹੁਣ ਤੱਕ ਕੁੱਲ ਤੇਈ ਐਫ ਆਈ ਆਰਸ ਇਹਦੇ ਉੱਤੇ ਦਰਜ ਨੇ, ਜਿਹੜੀਆਂ ਸਾਰੀਆਂ ਹੀ ਐਫ ਆਈ ਆਰਸ ਜਿਹੜੀਆਂ ਨੇ ਟਰੈਵਲ ਏਜੰਟੀ, ਜਿਹਦੇ ਵਿੱਚ ਫੇਕ ਵੀਜ਼ਾ ਪ੍ਰੋਵਾਈਡ ਕਰਦਾ ਸੀਗਾ ਲੋਕਾਂ ਨੂੰ, ਧੋਖੇ ਦੇ ਨਾਲ ਉਹਨਾਂ ਦੇ ਬਾਹਰ ਭੇਜਣ ਦੇ ਜਿਹੜੇ ਸੁਪਨੇ ਸੀਗੇ, ਉਹ ਉਹਨਾਂ ਨੂੰ ਧੋਖੇ ਦੇ ਨਾਲ ਉਹਨਾਂ ਨਾਲ ਕਰਦਾ ਸੀਗਾ। ਤੇ ਇਹਦੇ ਵਿੱਚ ਇਹ ਦੋ ਹਜ਼ਾਰ ਤੇਰਾਂ ਤੋਂ ਜਿਹੜਾ ਪਹਿਲੇ ਮੁਕੱਦਮੇ ਵਿੱਚ ਅਰੈਸਟ ਹੋਇਆ, ਉਸ ਤੋਂ ਬਾਅਦ ਬੇਲ ਤੇ ਆਇਆ, ਉਸ ਤੋਂ ਬਾਅਦ ਉਦੋਂ ਦਾ ਹੀ ਭਗੌੜਾ ਸੀਗਾ। ਉਸ ਤੋਂ ਬਾਅਦ ਇਹ ਬਹੁਤ ਮੁਕੱਦਮਿਆਂ ਦੇ ਵਿੱਚ ਪੀਓ ਵੀ ਬਣ ਗਿਆ ਸੀਗਾ, ਜਿਹਦੇ ਵਿੱਚ ਇਹਦੇ ਖਿਲਾਫ ਜ਼ਿਲ੍ਹੇ ਬਟਾਲੇ ਦੇ ਵਿੱਚ ਮੁਕੱਦਮੇ ਦਰਜ ਨੇ, ਨਾਲ ਦੀ ਨਾਲ ਇਹਦੇ ਖਿਲਾਫ ਜ਼ਿਲ੍ਹਾ ਕਪੂਰਥਲਾ, ਅੰਮ੍ਰਿਤਸਰ ਸਿਟੀ, ਉੱਥੇ ਵੀ ਇਹਦੇ ਖਿਲਾਫ ਮੁਕੱਦਮੇ ਦਰਜ ਨੇ। ਸੋ ਇਹਨੂੰ ਹੁਣ ਤਕਰੀਬਨ ਬਾਰਾਂ ਸਾਲ ਬਾਅਦ ਸ਼੍ਰੀ ਹਰਗੋਬਿੰਦਪੁਰ ਪੁਲਿਸ ਸਟੇਸ਼ਨ ਤੇ ਇੰਚਾਰਜ ਸੀ ਆਈ ਏ ਜਿਹੜੀ ਉਹਨਾਂ ਦੀ ਟੀਮ ਹੈ, ਉਹਨੇ ਬੜੀ ਮੁਸ਼ੱਕਤ ਦੇ ਨਾਲ ਇਹਨੂੰ ਪੰਚਕੂਲੇ ਤੋਂ ਅਰੈਸਟ ਕੀਤਾ ਤੇ ਹੁਣ ਇਹਦਾ ਰਿਮਾਂਡ ਲੈ ਕੇ ਅਸੀਂ ਅੱਗੇ ਤਫਤੀਸ਼ ਵਧਾਵਾਂਗੇ।
ਸਰ, ਇਹ 'ਚ ਅ, ਲੱਗਦਾ ਕਿ ਜਿਹੜੇ ਲੋਕਾਂ ਨੇ ਇਹਦੀ ਮਦਦ ਕੀਤੀ ਹੋਏਗੀ, ਕਿਉਂਕਿ ਕਿੱਥੇ ਕਿੱਥੇ ਰਿਹਾ, ਇਹ ਵੀ ਇੱਕ ਬੜੀ ਵੱਡੀ ਰਹੱਸਮਈ ਗੱਲ ਆ।
ਜੀ ਬਿਲਕੁਲ, ਜਿਹੜਾ ਹੁਣ ਅਸੀਂ ਇਹਦਾ ਰਿਮਾਂਡ ਲਵਾਂਗੇ, ਉਹਦੇ ਵਿੱਚ ਸਾਡੇ ਪ੍ਰਾਇਮਰੀ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੋਏਗਾ ਕਿ ਇਹਨੇ ਜਿਹੜੇ ਬਾਰਾਂ ਸਾਲ ਜਦੋਂ ਇਹ ਭਗੌੜਾ ਰਿਹਾ ਤੇ ਲੋਕਾਂ ਨਾਲ ਠੱਗੀਆਂ ਮਾਰਦਾ ਰਿਹਾ, ਉਹਦੇ ਵਿੱਚ ਕਿਹੜੇ ਲੋਕਾਂ ਨੇ ਇਹਦਾ ਸਾਥ ਦਿੱਤਾ, ਕਿਹੜੇ ਲੋਕਾਂ ਨੇ ਇਹਨੂੰ ਠਹਿਰ ਦਿੱਤੀ। ਸੋ ਇਹ ਇੱਕ ਮੇਜਰ ਪਾਰਟ ਹੋਏਗਾ ਇਨਵੈਸਟੀਗੇਸ਼ਨ ਦਾ ਤੇ ਨਾਲ ਦੀ ਨਾਲ ਜਿਹੜੀਆਂ ਇਹਦੀਆਂ ਪੈਂਡਿੰਗ ਇਨਵੈਸਟੀਗੇਸ਼ਨਸ ਨੇ ਸਾਰੀਆਂ, ਉਹ ਸਾਰਿਆਂ ਨੂੰ ਕੰਪਲੀਟ ਕਰਕੇ ਜਲਦ ਤੋਂ ਜਲਦ ਚਲਾਨ ਪੇਸ਼ ਕੀਤੇ ਜਾਣਗੇ।
ਪਤਾ ਲੱਗਾ ਅੱਜ ਕੱਲ੍ਹ ਕੋਈ ਪ੍ਰਾਈਵੇਟ ਹੋਟਲ ਲੈ ਕੇ ਵੀ ਰਨ ਕਰ ਰਿਹਾ ਸੀ।
ਜੀ, ਜੋ ਪ੍ਰਾਇਮਰੀ ਇਨਫੋਰਮੇਸ਼ਨ ਮਿਲੀ ਕਿ ਇੱਥੇ ਬਟਾਲੇ ਦੇ ਵਿੱਚ ਇੱਕ ਹੋਟਲ ਦੇ ਨਾਮ ਨਾਲ ਇਹਦਾ ਨਾਮ ਐਸੋਸੀਏਟ ਹੋ ਰਿਹਾ। ਅਸੀਂ ਹੁਣ ਉਹਦੀਆਂ ਡਿਟੇਲਸ ਲੈ ਰਹੇ ਹਾਂ ਕਿ ਉਹਦੇ ਵਿੱਚ ਕੀ ਉਹਦੇ ਨਾਮ ਤੇ ਸੀਗਾ ਜਾਂ ਇਹਨੇ ਲੀਜ਼ ਤੇ ਲਿਆ ਸੀਗਾ ਜਾਂ ਇਹਨੇ ਕਿਸ ਤਰੀਕੇ ਦੇ ਨਾਲ ਉਸ ਹੋਟਲ ਦੇ ਨਾਲ ਐਸੋਸੀਏਟਡ ਹੈ, ਉਹ ਪਾਰਟ ਆਫ ਇਨਵੈਸਟੀਗੇਸ਼ਨ ਬਣ ਜਾਏਗਾ।
ਬਜ਼ੁਰਗ ਅਵਸਥਾ ਦੇ ਵਿੱਚ ਅਕਸਰ ਬਜ਼ੁਰਗ ਸਾਡੇ ਠੱਗੀ ਦਾ ਸ਼ਿਕਾਰ ਹੋ ਜਾਂਦੇ ਹਨ ਤੇ ਅਕਸਰ ਉਹ ਨੌਸਰਬਾਜ਼ਾਂ ਤੇ ਭਰੋਸਾ ਕਰ ਲੈਂਦੇ ਹਨ ਕਿਉਂਕਿ ਉਹ ਬਜ਼ੁਰਗ ਹਨ। ਇਸੇ ਤਰ੍ਹਾਂ ਦਾ ਇੱਕ ਮਾਮਲਾ ਮੋਹਾਲੀ ਵਿੱਚ ਪੇਸ਼ ਆਇਆ। ਮੋਹਾਲੀ ਵਿੱਚ ਇੱਕ ਠੱਗ ਨੇ ਇੱਕ ਬਜ਼ੁਰਗ ਨਾਲ ਅੱਸੀ ਹਜ਼ਾਰ ਦੀ ਲੁੱਟ ਕਰਕੇ ਫਰਾਰ ਹੋ ਗਿਆ। ਪੀੜਤ ਸਰਦੂਲ ਸਿੰਘ ਨੇ ਦੱਸਿਆ ਕਿ ਉਹ ਮਕਾਨ ਨੰਬਰ ਪਚਵੰਜਾ ਸੌ ਅੱਸੀ ਸੈਕਟਰ ਛਪੰਜਾ ਦਾ ਰਹਿਣ ਵਾਲਾ ਹੈ ਤੇ ਐਸ ਬੀ I bank the A T M machine ਤੋਂ ਪੈਸੇ ਕਢਵਾਉਣ ਗਿਆ ਸੀ ਤੇ ਇੱਕ ਠੱਗ ਨੇ ਕਾਰਡ ਬਦਲ ਕੇ ਅੱਸੀ ਹਜ਼ਾਰ ਰੁਪਏ ਦੀ ਠੱਗੀ ਮਾਰੀ ਅਤੇ ਫਰਾਰ ਹੋ ਗਿਆ।
सर जी।
तो ये कब की बात है, कब की घटना है, ये थोड़ा सा बताइए।
सर ये ये मतलब पिछले महीने की पाँच तारीख की बात है, चौथे महीने की, ठीक है जी। तो हमने मतलब छः बजे चौकी में कंप्लेंट भी कर दी थी, ठीक है जी। ऑनलाइन जो होती है साइबर क्राइम में, उसमें भी कर दी, चंडीगढ़ भी, पंजाब में भी कर दी। मैंने मैंने मतलब मोहाली में सात फेज सात में सात फेज में बाई हैंड भी दे के आया हूँ मैं, ठीक है जी। तो अभी तक कोई सुनवाई नहीं हुई। मैं अपने सुहाने में भी दे के आया हूँ मैं। तो पहले मैंने पिछले महीने ग्यारह तारीख को दी थी, उसके बाद में फिर मैंने मतलब इसी महीने तेरह तेरह के या मतलब अपनी बारह तारीख को दे के आया दोबारा फिर। अभी तक कोई एक्शन नहीं हुआ जी।
तो क्या पुलिस क्या कहती है, मोहाली पुलिस क्या कहती है और चंडीगढ़ पुलिस क्या कहती
सर शुरू में तो चंडीगढ़ पुलिस वाले कहते पंजाब का केस है, तो पंजाब वालों ने हमें बुलाया था, अगले दिन बुलाया था, अगले दिन उन्होंने कुछ भी नहीं करा जी, ठीक है जी।
है? जी।
तो अभी उन्होंने इन्होंने पिछले पिछले हफ्ते हमको थोड़ी मोटी रो वो करी, रिकॉर्डिंग दिखाई है, मगर उसमें रिकॉर्डिंग में लड़के पर मतलब पता लग रहे हैं, मगर मगर अपनी पुलिस कुछ भी कार्रवाई नहीं कर रही।
तो सी सी टी वी में दिख रहे हैं कितने लोग हैं?
हाँ जी सर, दिख रहे हैं बंदे दो हैं, लड़के दो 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 लड़के हैं जी।
दो लड़के।
ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਨਸ਼ਾ ਮੁਕਤ ਪੰਜਾਬ, ਹਾਲਾਂਕਿ ਇਸ ਵਿੱਚ ਸਫਲਤਾ ਮਿਲਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਹਲਕੇ ਦੇ ਵਿਧਾਇਕ ਪਿੰਡ-ਪਿੰਡ ਜਾ ਕੇ, ਸ਼ਹਿਰ-ਸ਼ਹਿਰ ਜਾ ਕੇ ਲੋਕਾਂ ਨੂੰ ਨਸ਼ਿਆਂ ਦੇ ਵਿਰੁੱਧ ਲਾਮਬੰਦ ਕਰ ਰਹੇ ਹਨ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਨਸ਼ਾ ਮੁਕਤ ਪੰਜਾਬ ਮੁਹਿੰਮ ਤਹਿਤ ਜ਼ਿਲ੍ਹਾ ਯੋਜਨਾ ਬੋਰਡ ਦੇ ਚੱਲਦੇ ਆਮ ਆਦਮੀ ਪਾਰਟੀ ਦੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਵੱਲੋਂ ਪਿੰਡ-ਪਿੰਡ ਜਾ ਕੇ ਆਮ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਪਹੁੰਚੇ ਜਿੱਥੇ ਵੱਡੀ ਗਿਣਤੀ ਵਿੱਚ ਪਿੰਡ ਵਾਸੀਆਂ ਨੇ ਉਹਨਾਂ ਨੂੰ ਜੀ ਆਇਆਂ ਨੂੰ ਆਖਿਆ। ਇਸ ਮੌਕੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਕਿ ਅੱਜ ਲੋੜ ਹੈ ਕਿ ਪੰਜਾਬ ਦੀ ਜਵਾਨੀ ਨੂੰ ਅਤੇ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜੋ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਸ ਨੂੰ ਪਿੰਡਾਂ ਵਿੱਚ ਵੱਡੀ ਸਫਲਤਾ ਮਿਲ ਰਹੀ ਹੈ। ਬਟਾਲਾ ਖੇਤਰ ਦੇ ਘੁਮਾਣ ਦੇ ਵਿੱਚ ਹੋਈ ਗੈਂਗਵਾਰ, ਇੱਕ ਦੂਜੇ ਉੱਤੇ ਚੱਲੀਆਂ ਗੋਲੀਆਂ। ਆਖਰਕਾਰ ਇਹ ਵਾਰਦਾਤ, ਇਹ ਮਾਮਲਾ, ਇਹ ਘਟਨਾ ਸੀ ਕੀ? ਬਟਾਲਾ ਪੁਲਿਸ ਦੇ ਕਸਬੇ ਘੁਮਾਣ ਦੇ ਬਾਬਾ ਫਿਲਿੰਗ ਸਟੇਸ਼ਨ ਦੇ ਸਾਹਮਣੇ ਘੁਮਾਣ ਸ਼੍ਰੀ ਹਰਗੋਬਿੰਦਪੁਰ ਸੜਕ ਤੇ ਚੱਲੀਆਂ ਆਹਮੋ ਸਾਹਮਣੇ ਗੋਲੀਆਂ। ਸੂਤਰਾਂ ਮੁਤਾਬਕ ਹੋਈ ਗੈਂਗਵਾਰ, ਬਿੱਲਾ ਮੰਡਿਆਲਾ ਹੋਇਆ ਜ਼ਖਮੀ ਅਤੇ ਗੋਰਾ ਬਰਿਹਾਰ ਦੀ ਹੋਈ ਮੌਤ। ਬਿੱਲਾ ਮੰਡਿਆਲਾ ਜ਼ਖਮੀ ਹਾਲਤ ਵਿੱਚ ਹੀ ਹੋਇਆ ਫਰਾਰ ਅਤੇ ਗੋਰਾ ਬਰਿਹਾਰ ਦੀ ਮ੍ਰਿਤਕ ਦੇਹ ਵੀ ਉਸਨੇ ਆਪਣੀ ਗੱਡੀ ਵਿੱਚ ਪਾਈ ਤੇ ਉਸ ਨੂੰ ਵੀ ਲੈ ਕੇ ਫਰਾਰ ਹੋ ਗਿਆ। ਬਹਰਹਾਲ ਪੁਲਿਸ ਇਹਨਾਂ ਦੀ ਪੈੜ ਨੱਪ ਰਹੀ ਹੈ।
ਅੱਜ ਘੁਮਾਣ ਦੇ ਲਾਗੇ ਬਾਵਾ ਫਿਲਿੰਗ ਸਟੇਸ਼ਨ ਦੇ ਬਾਹਰ ਰੋਡ ਦੇ ਉੱਤੇ ਇੱਕ ਫਾਇਰਿੰਗ ਇੰਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਜਿਹੜੇ ਮੰਡਿਆਲੇ ਦਾ ਰਹਿਣ ਵਾਲਾ ਬਿੱਲਾ ਮੰਡਿਆਲਾ, ਉਹ ਜਿਹੜਾ ਆਪਣੀ ਗੱਡੀ ਨੂੰ ਡਰਾਈਵ ਕਰ ਰਿਹਾ ਸੀ, ਉਹਦੇ ਨਾਲ ਉਹਦਾ ਸਾਥੀ ਸੀ ਗੋਰਾ ਗੁਰਪ੍ਰੀਤ ਬਰਿਆ ਗੋਰਾ ਗੋਰਾ ਉਹਦੀ ਡੈਥ ਹੋਈ ਹੈ ਤੇ ਮੌਕੇ ਤੇ ਆਏ ਆ, ਉਹਦੀ ਅਸੀਂ ਇਨਵੈਸਟੀਗੇਸ਼ਨ ਕਰਦੇ ਪਏ ਹਾਂ।
ਸਰ, ਜਿਹੜਾ ਬਿੱਲਾ ਉਹਦੇ ਵੀ ਗੋਲੀਆਂ ਲੱਗੀਆਂ ਦੱਸਦੇ ਜ਼ਖਮੀ।
ਹਾਂ, ਉਹ ਵੀ ਉਹ ਵੀ ਪਤਾ ਲੱਗਾ ਇੰਜਰਡ ਹੈ, ਉਹ ਕਿਤੇ ਪ੍ਰਾਈਵੇਟ ਹਸਪਤਾਲ ਦਾਖਲ ਨੇ, ਉਹਦੇ ਬਾਰੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀ ਜਾਂ ਕੀ ਕਾਰਨ ਸੀ ਇਹਦਾ?
ਹਾਲੇ ਤੇ ਜਸਟ ਵੈਰੀ ਪ੍ਰੀ ਸਟੇਜ ਹੈ ਇਨਵੈਸਟੀਗੇਸ਼ਨ ਦਾ, ਇਸ ਸਟੇਜ ਤੇ ਅਸੀਂ ਕੁਝ ਨਹੀਂ ਕਹਿ ਸਕਦੇ। ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਬਾਅਦ 'ਚ ਦੱਸਾਂ ਤੁਹਾਨੂੰ।
ਦੂਸ- ਦੂਸਰੀ ਪਾਰਟੀ ਦਾ ਕੁਝ ਪਤਾ ਲੱਗਾ ਕਿਹੜੀ?
ਉਹਦੇ ਬਾਰੇ ਹਾਲੇ ਜਦੋਂ ਅਸੀਂ ਇੰਜਰਡਸ ਨੂੰ ਮਿਲਾਂਗੇ ਜਾਂ ਇਨਵੈਸਟੀਗੇਸ਼ਨ ਕਰਾਂਗੇ, ਫਿਰ ਪਤਾ ਲੱਗੇਗਾ।
ਸਰ, ਕਿੰਨੀਆਂ ਗੋਲੀਆਂ ਚੱਲੀਆਂ ਜਿਹੜੀਆਂ ਉੱਥੇ ਮੌਕੇ ਤੇ ਪਤਾ ਲੱਗਾ ਜੀ?
ਅਹ ਦੋਨੋਂ ਪਾਸੋਂ ਮਤਲਬ ਕਿ ਜਿਹੜੀ ਬਾਉਸ ਜੋ ਸਾਨੂੰ ਖੋਲ ਵਗੈਰਾ ਸਿਸਟਮ ਮਿਲੇ ਨੇ, ਉਹ ਕੋਈ ਸੋਲਾਂ ਸਤਾਰਾਂ ਗੋਲੀਆਂ ਨੇ।
ਇਹ ਲਾਇਸੈਂਸ ਹੀ ਖੋਲ ਅਹ ਹੈਗੇ ਇਹ ਵੈਪਨ ਦੋਨਾਂ ਕੋਲ ਕਿ ਜਾਂ?
ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ।
ਪੰਜਾਬ ਦੇ ਕਿਸਾਨ ਹਰ ਰੋਜ਼ ਸੰਘਰਸ਼ ਕਰ ਰਹੇ ਹਨ ਤਾਂ ਜੋ ਉਹਨਾਂ ਦੀਆਂ ਮੁੱਢਲੀਆਂ ਲੋੜਾਂ ਪੂਰੀਆਂ ਹੋਣ, ਚਾਹੇ ਉਹ ਕਦੇ ਕੇਂਦਰ ਸਰਕਾਰ ਅੱਗੇ ਫਰਿਆਦ ਕਰਦੇ ਹਨ ਜਾਂ ਫਿਰ ਪੰਜਾਬ ਸਰਕਾਰ ਅੱਗੇ, ਪਰ ਉਹਨਾਂ ਦੀਆਂ ਮੰਗਾਂ ਜਿਉਂ ਦੀਆਂ ਤਿਉਂ ਹਨ। ਮਾਨਸਾ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੀ ਝੁਨੀਰ ਬਲਾਕ ਦੇ ਪਿੰਡ ਘੁੱਦੂਵਾਲਾ ਦੀ ਚੋਣ ਕੀਤੀ ਗਈ, ਜਿਸ ਦੀ ਪ੍ਰਧਾਨਗੀ ਬਲਾਕ ਏ ਸੀਨੀਅਰ ਮੀਤ ਪ੍ਰਧਾਨ ਮੱਖਣ ਸਿੰਘ ਝੁਨੀਰ ਹੇਠ ਹੋਈ, ਜਿਸ ਵਿੱਚ ਜ਼ਿਲ੍ਹਾ ਪ੍ਰਧਾਨ ਮਹਿੰਦਰ ਸਿੰਘ ਭੈਣੀ ਬਾਗਾ ਵਿਸ਼ੇਸ਼ ਤੌਰ ਤੇ ਪਹੁੰਚੇ। ਮੀਟਿੰਗ ਨੂੰ ਸੰਬੋਧਨ ਕਰਦਿਆਂ ਜ਼ਿਲ੍ਹਾ ਪ੍ਰਧਾਨ ਮਹਿੰਦਰ ਸਿੰਘ ਭੈਣੀ ਬਾਗਾ ਨੇ ਪੰਜਾਬ ਅਤੇ ਕੇਂਦਰ ਸਰਕਾਰ ਦੇ ਡਰਾਮਿਆਂ ਤੇ ਚਾਨਣਾ ਪਾਇਆ, ਜੋ ਕਿ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਰਿਸ਼ਵਤਖੋਰੀ ਅਤੇ ਪਾਣੀ ਦੇ ਹੱਕਾਂ ਦੇ ਡਾਕਿਆਂ ਬਾਰੇ ਸਾਰੀ ਗੱਲਬਾਤ ਵੀ ਸਾਂਝੀ ਕੀਤੀ ਗਈ।
ਮੈਂ ਮਨਜੀਤ ਸਿੰਘ ਉਲਕ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜ਼ਿਲ੍ਹਾ ਪ੍ਰੈਸ ਸਕੱਤਰ, ਜੋ ਕਿ ਅੱਜ ਅਸੀਂ ਝੁਨੀਰ ਬਲਾਕ ਦੇ ਵਿੱਚ ਝੁਨੀਰ ਝੁਨੀਰ ਦੇ ਬਲਾਕ ਸੀਨੀਅਰ ਮੀਤ ਪ੍ਰਧਾਨ ਮੱਖਣ ਸਿੰਘ ਦੀ ਅਗਵਾਈ ਦੇ ਵਿੱਚ ਪਿੰਡ ਘੁੱਦੂਵਾਲਾ ਵਿਖੇ ਪਿੰਡ ਇਕਾਈ ਦੀ ਚੋਣ ਕੀਤੀ ਗਈ ਹੈ, ਜਿਸ ਦੇ ਵਿੱਚ ਪਹਿਲਾਂ ਮੀਟਿੰਗ ਕਰਕੇ ਪਿੰਡ ਵਾਸੀਆਂ ਨੂੰ ਸਾਰੀ ਗੱਲਬਾਤ ਤੇ ਚਾਨਣਾ ਪਾਇਆ ਅਤੇ ਉਸ ਤੋਂ ਬਾਅਦ ਜਿਹੜੀ ਪਿੰਡ ਵਾਸੀਆਂ ਨੇ ਗੱਲਬਾਤ ਸੁਣਨ ਤੋਂ ਉਪਰੰਤ ਪਿੰਡ ਕਮੇਟੀ ਬਣਾਉਣ ਦਾ ਫੈਸਲਾ ਕੀਤਾ, ਜਿਸ ਵਿੱਚ ਅਸੀਂ ਪਿੰਡ ਇਕਾਈ ਦੀ ਜਿਹੜੀ ਚੋਣ ਕੀਤੀ ਗਈ ਹੈ, ਉਸ ਦੇ ਵਿੱਚ ਪਿੰਡ ਇਕਾਈ ਪ੍ਰਧਾਨ ਗੁਰਜੰਟ ਸਿੰਘ ਜੀ, ਜੇ ਖਜ਼ਾਨਚੀ ਹਰਬੰਸ ਸਿੰਘ ਜੀ, ਜਨਰਲ ਸਕੱਤਰ ਗੁਰਪਿਆਰ ਸਿੰਘ ਜੀ, ਪ੍ਰੈਸ ਸਕੱਤਰ ਜਿਹੜੇ ਗੁਰਪ੍ਰੀਤ ਸਿੰਘ ਜੀ ਚੁਣੇ ਗਏ ਨੇ। ਇਹਨਾਂ ਤੋਂ ਇਲਾਵਾ ਜਿਹੜੀ ਗਿਆਰਾਂ ਮੈਂਬਰੀ ਕਮੇਟੀ ਹੈ, ਉਸ ਦੀ ਚੋਣ ਕੀਤੀ ਗਈ ਹੈ ਤੇ ਪਿੰਡ ਵਾਸੀਆਂ ਨੇ ਆਏ ਜ਼ਿਲ੍ਹਾ ਆਗੂਆਂ ਦਾ, ਬਲਾਕ ਆਗੂਆਂ ਦੇ, ਪਿੰਡ ਚੁਣੀ ਗਈ ਕਮੇਟੀ ਦਾ ਧੰਨਵਾਦ ਕੀਤਾ ਅਤੇ ਨਾਲ ਆਪਣੇ ਪੂਰੇ ਤਨ ਮਨ ਧਨ ਦੇ ਨਾਲ ਜਿਹੜਾ ਕੰਮ ਕਰਨ ਦਾ ਭਰੋਸਾ ਕਮੇਟੀ ਨੇ ਦਿਵਾਇਆ।
ਅੱਜ ਮਾਨਸਾ ਜ਼ਿਲ੍ਹੇ ਦੇ ਪਿੰਡ ਝੁਨੀਰ ਬਲਾਕ ਦਾ ਘੁੱਦੂ ਵਾਲਾ ਸੀਗਾ, ਜਿੱਥੇ ਉੱਥੇ ਪਿੰਡ ਵਾਸੀਆਂ ਨੇ ਵੱਡਾ ਸੱਥ ਦੇ ਵਿੱਚ ਇਕੱਠ ਕਰਕੇ ਇੱਕ ਚੋਣ ਕੀਤੀ ਹੈ ਬੀਕੇਯੂ ਡਕੌਂਦਾ ਦੀ। ਬੀਕੇਯੂ ਡਕੌਂਦਾ ਨੂੰ ਵੱਡੀ ਸਫਲਤਾ ਹੋਈ ਹੈ, ਜਦੋਂ ਵੱਖ-ਵੱਖ ਯੂਨੀਅਨ ਦੇ ਵਿੱਚ ਪਹਿਲਾਂ ਵੀ ਇਹ ਆਗੂ ਵਰਕਰ ਕੰਮ ਕਰਦੇ ਸੀਗੇ, ਉਹਨਾਂ ਨੇ ਬੀਕੇਯੂ ਡਕੌਂਦਾ ਦਾ ਜਿਹੜਾ ਲੜ ਫੜਿਆ ਗਾ, ਕਿਉਂਕਿ ਸਮੱਸਿਆ ਵੀ ਦੱਸੀਆਂ ਤੇ ਗਾਹਾਂ ਜਥੇਬੰਦੀ ਚੱਲਣ ਆਉਣ ਵਾਲੇ ਸੰਘਰਸ਼ਾਂ ਦੇ ਵਿੱਚ ਵੀ ਸੁਝਾਅ ਦਿੱਤਾ। ਰੈਲੀ ਕਰਕੇ ਜ਼ਿਲ੍ਹੇ ਦੇ ਆਗੂ, ਬਲਾਕ ਦੇ ਆਗੂ ਤੇ ਜਥੇਬੰਦੀ ਦੇ ਸੰਵਿਧਾਨ ਬਾਰੇ ਦੱਸਿਆ ਵੀ ਜਥੇਬੰਦੀ ਦਾ ਇਹ ਸੰਵਿਧਾਨ ਹੈ। ਇਹਨਾਂ ਨੇ ਸਾਰੇ ਆਗੂਆਂ ਨੇ ਤਨ ਮਨ ਧਨ ਦੇ ਨਾਲ ਜਥੇਬੰਦੀ 'ਚ ਚੱਲਣ ਦਾ ਸਾਨੂੰ ਭਰੋਸਾ ਦਿੱਤਾ। ਅਸੀਂ ਵੀ ਆਸ ਕਰਦੇ ਹਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਭਗਵੰਤ ਮਾਨ ਸਰਕਾਰ ਦਾ ਦਿਮਾਗ ਖਰਾਬ ਹੋਇਆਗਾ, ਕਿਉਂਕਿ ਕੇਂਦਰ ਸਰਕਾਰ ਦਾ ਕੰਮ ਕਰ ਰਹੀ ਹੈ ਲਗਾਤਾਰ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਵਿਰੋਧੀ ਲਗਾਤਾਰ ਜ਼ਹਿਰ ਆ ਜਿਹੜੀ ਉਗਲ ਰਿਹਾ, ਉਹਦੇ ਜਿਵੇਂ ਆਪਾਂ ਪਹਿਲਾਂ ਹਾੜੀ ਵੱਢਣ ਵੇਲੇ ਸਾਡੇ ਬਜ਼ੁਰਗ ਹੈ ਦੰਦੇ ਤਿੱਖੇ ਕਰਦੇ ਸੀ ਦਾਤੀਆਂ ਦੇ, ਉਵੇਂ ਜੇਕਰ ਅਸੀਂ ਵੀ ਇਹ ਫੋਰਸ ਆ ਜਿਹੜੀ ਉਹਦੇ ਵਾਸਤੇ ਤਿਆਰ ਕਰੀ ਜਾਂਦੇ ਹਾਂ। ਇਹਨਾਂ ਨੂੰ ਕੇਂਦਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਆਉਣ ਵਾਲੇ ਦਿਨ ਗੋਡੀ ਕਰਕੇ ਗੋਡੀ ਲਵਾ ਦਾਂਗੇ ਇਹਦੀ, ਕਿਉਂਕਿ ਲੋਕਾਂ ਨੂੰ ਸਾਰੀ ਇਹਨਾਂ ਨੇ ਕਾਲੀਆਂ ਕਰਤੂਤਾਂ ਦੱਸ ਕੇ ਵੀ ਇਹਨਾਂ ਨੇ ਵੋਟਾਂ ਤੋਂ ਪਹਿਲਾਂ ਇੰਨੇ ਵਾਅਦੇ ਕਰੇ ਹੈ ਤੇ ਉਹ ਵਾਅਦੇ ਲਾਗੂ ਕਰਾਉਣ ਵਾਸਤੇ ਤੇ ਇਹ ਜਿਹੇ ਜਿਹੜੇ ਭਗਵੰਤ ਮਾਨ ਵਰਗੇ ਦਾ ਦਿਮਾਗ ਖਰਾਬ ਆ, ਉਹਨਾਂ ਦਿਮਾਗ ਠੀਕ ਕਰਨ ਵਾਸਤੇ ਪਿੰਡਾਂ ਦੇ ਵਿੱਚ ਮੀਟਿੰਗਾਂ ਤੇ ਜਿਹੜੀਆਂ ਰੈਲੀਆਂ ਤੇ ਚੋਣਾਂ ਦਾ ਸਿਲਸਿਲਾ ਜਾਰੀ ਹੈ।
ਜੰਡਿਆਲਾ ਵਿੱਚ ਕੌਂਸਲਰ ਹਰਜਿੰਦਰ ਸਿੰਘ ਦੀ ਮੌਤ ਹੋਈ। ਹਾਲਾਂਕਿ ਇਸ ਪਿੱਛੇ ਕਿਹਨਾਂ ਦੀ ਸਾਜ਼ਿਸ਼ ਸੀ, ਉਹਨਾਂ ਨੂੰ ਬੇਨਕਾਬ ਵੀ ਕਰ ਲਿਆ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਵੀ ਲਿਆ ਤੇ ਉਹਨਾਂ ਵਿੱਚੋਂ ਤਿੰਨ ਹਲੇ ਪੁਲਿਸ ਦੀ ਗ੍ਰਿਫਤ ਵਿੱਚੋਂ ਬਾਹਰ ਆ। ਅੱਜ ਜੰਡਿਆਲਾ ਵਿੱਚ ਕੌਂਸਲਰ ਹਰਜਿੰਦਰ ਸਿੰਘ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਮਨਿੰਦਰ ਸਿੰਘ ਹਰਜਿੰਦਰ ਸਿੰਘ ਦੀ ਮਾਤਾ ਨਾਲ ਦੁੱਖ ਕੀਤਾ ਪ੍ਰਗਟ ਸਾਂਝਾ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਉਹ ਪਰ ਦੁੱਖ ਦੁੱਖ ਦੀ ਘੜੀ ਵਿੱਚ ਇਸ ਪਰਿਵਾਰ ਦੇ ਨਾਲ ਹਨ।
ਦੇਖੋ ਜੀ, ਬਹੁਤ ਮੰਦਭਾਗੀ ਘਟਨਾ ਹੈ, ਬੜੀ ਮਾੜੀ ਘਟਨਾ ਹੈ। ਮੈਨੂੰ ਨਿੱਜੀ ਤੌਰ 'ਤੇ ਬਹੁਤ ਦੁੱਖ ਹੋਇਆ। ਸਾਡਾ ਆਪਣਾ ਪਰਿਵਾਰ ਆ, ਸਾਡੇ ਸ਼ਹਿਰ ਦਾ ਕੌਂਸਲਰ ਹਰਜਿੰਦਰ ਸਿੰਘ, ਬੜੇ ਲੰਬੇ ਸਮੇਂ ਤੋਂ ਪਰਿਵਾਰ ਦੇ ਨਾਲ ਸਾਂਝ ਵੀ ਆ, ਪਰ ਇਹ ਜਿਹੜੀ ਘਟਨਾ ਵਾਪਰੀ ਆ ਬਹੁਤ ਦੁਖਦਾਇਕ ਆ, ਝੰਜੋੜਿਆ ਸਾਨੂੰ ਸਾਰਿਆਂ ਨੂੰ।
ਐਫ ਆਈ ਆਰ ਜਿਹੜੀ ਆ ਉਹ ਤੁਹਾਨੂੰ ਪਤਾ ਹੀ ਹੋਣਾ, ਕੱਲ੍ਹ ਦੀ ਲੌਜ ਹੋ ਚੁੱਕੀ ਆ। ਘਰੋਂ ਤੇ ਇੱਕ ਠਾਕੇ ਤੇ ਸ਼ਗਨ ਤੇ ਗਏ ਸੀਗੇ ਤੇ ਉੱਥੇ ਜਾ ਕੇ ਕੁਝ ਲੋਕਾਂ ਨੇ ਇਹ ਮਾੜਾ ਕਾਰਾ ਜਿਹੜਾ ਕਰ ਦਿੱਤਾ। ਬੰਦੇ ਚਾਰ ਕੁ ਅਸੀਂ ਅਰੈਸਟ ਕਰ ਲਏ ਨੇ। ਬਹੁਤ ਫਾਸਟ ਜਿਹੜੀ ਇਹਦੇ ਵਿੱਚ ਜਿਹੜਾ ਪ੍ਰੋਸੈਸ ਚੱਲਿਆ ਹੈ ਔਰ ਬਹੁਤ ਜਲਦ ਚਾਰ ਬੰਦੇ ਗ੍ਰਿਫਤਾਰ ਹੋਏ ਨੇ। ਤਿੰਨ ਤੇ ਗ੍ਰਿਫਤਾਰ ਨੇ, ਇੱਕ ਭੱਜਣ ਦੀ ਕੋਸ਼ਿਸ਼ 'ਚ ਸੀਗਾ, ਉਹਦਾ ਜਿਹੜਾ ਉਹਨੂੰ ਗੋਲੀ ਵੀ ਲੱਗੀ ਆ ਪੁਲਿਸ ਮੁਕਾਬਲੇ ਦੇ ਵਿੱਚ, ਜ਼ਖਮੀ ਆ, ਉਹ ਹਸਪਤਾਲ ਦੇ ਵਿੱਚ ਦਾਖਲ ਆ। ਜਿੰਨੇ ਵੀ ਹੋਰ ਦੋਸ਼ੀ ਨੇ, ਅਸੀਂ ਸਖਤ ਹਦਾਇਤਾਂ ਕੀਤੀਆਂ ਹੋਈਆਂ ਨੇ ਪੁਲਿਸ ਨੂੰ। ਸਾਡੇ ਐਸ ਐਸ ਪੀ ਸਾਹਿਬ, ਡਿਪਟੀ ਸਾਹਿਬ, ਸਾਰੇ ਹੀ ਸੀ ਪੀ ਸਾਹਿਬ, ਕਿਉਂਕਿ ਘਟਨਾ ਅੰਮ੍ਰਿਤਸਰ ਦੇ ਵਿੱਚ ਮੰਦਭਾਗੀ ਘਟਨਾ ਵਾਪਰੀ, ਸਾਡੀ ਸਾਰਾ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਲੱਗਾ ਹੈ ਬੜੀ ਮੁਸਤੈਦੀ ਦੇ ਨਾਲ। ਬਹੁਤ ਘੱਟ ਸਮੇਂ ਦੇ ਵਿੱਚ ਪੁਲਿਸ ਜਿਹੜੀ ਆ ਦੋਸ਼ੀਆਂ ਤੱਕ ਪਹੁੰਚੀ ਆ ਔਰ ਅਰੈਸਟ ਵੀ ਪਈ ਆ। ਬਾਕੀ ਇਨਵੈਸਟੀਗੇਸ਼ਨ ਜਾਰੀ ਆ। ਪਰ ਇੱਕ ਗੱਲ ਮੈਂ ਤੁਹਾਨੂੰ ਕਹਿ ਦੇਣੀ ਚਾਹੁੰਦਾ ਕਿ ਬਖਸ਼ਾਂਗੇ ਨਹੀਂ ਕੋਈ ਵੀ ਇਹਦੇ ਵਿੱਚ ਦੋਸ਼ੀ ਪਾਇਆ ਗਿਆ, ਕਿਸੇ ਵੀ ਤਰ੍ਹਾਂ ਦਾ ਕੋਈ ਆਇਆ, ਬਖਸ਼ਾਂਗੇ ਨਹੀਂ, ਕਿਉਂਕਿ ਇਹੋ ਜਿਹੇ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ ਇਹ ਪਰਿਵਾਰ ਤਬਾਹ ਕਰਦੀਆਂ ਨੇ, ਸਮਾਜ ਦੇ ਵਿੱਚ ਦਹਿਸ਼ਤ ਫੈਲਾਉਂਦੀਆਂ ਨੇ। ਇਹ ਇੱਕ ਪਰਿਵਾਰ, ਉਹਦੇ ਰਿਸ਼ਤੇਦਾਰ, ਬੱਚੇ, ਦੇਖੋ ਛੋਟੇ ਬੱਚੇ ਨੇ, ਗੁੜੀਆ ਆ, ਮਦਰ ਆ, ਵਾਈਫ ਆ, ਸਾਰੇ ਬੜੇ ਜਿਹੜੇ ਨੇ ਉਹ ਪਰੇਸ਼ਾਨ ਨੇ। ਸੋ ਬੜਾ ਇਹਦਾ ਅਸਰ ਜਿਹੜਾ ਨਾ ਉਹ ਬਹੁਤ ਦੂਰ ਤੱਕ ਜਾਂਦਾ। ਸੋ ਇਹੋ ਜਿਹੇ ਦੋਸ਼ੀ ਜਿਹੜੇ ਨੇ ਉਹਨਾਂ ਨੂੰ ਕਾਨੂੰਨ ਦੇ ਅਨੁਸਾਰ ਸਖਤ ਤੋਂ ਸਖਤ ਸਜ਼ਾ ਜਿਹੜੀ ਉਹ ਦਿੱਤੀ ਜਾਊਗੀ।
ਜਿਵੇਂ ਹੀ ਬਰਸਾਤੀ ਮੌਸਮ ਆਉਂਦਾ ਹੈ, ਉਸੇ ਸਮੇਂ ਪਿੰਡਾਂ ਵਿੱਚ ਜਾਂਦੀਆਂ ਕੱਚੇ ਨਹਿਰਾਂ ਵਿੱਚ ਪਾੜ ਪੈ ਜਾਂਦੇ ਹਨ ਤੇ ਇਹਨਾਂ ਪਾਣੀ ਦੇ ਕਰਕੇ ਹਜ਼ਾਰਾਂ ਏਕੜ ਫਸਲ ਬਰਬਾਦ ਵੀ ਹੋ ਜਾਂਦੀ। ਪਰ ਹਾਲਾਂਕਿ ਪਿੰਡਾਂ ਵਾਲੇ ਹਮੇਸ਼ਾ ਪੰਜਾਬ ਸਰਕਾਰ ਅੱਗੇ ਗੁਹਾਰ ਲਗਾਉਂਦੇ ਹਨ ਕਿ ਨਹਿਰਾਂ ਨੂੰ ਪੱਕਿਆਂ ਕੀਤਾ ਜਾਵੇ, ਪਰ ਮਾਮਲਾ ਜਿਉਂ ਦਾ ਤਿਉਂ ਰਹਿੰਦਾ ਹੈ। ਨਹਿਰੀ ਵਿਭਾਗ ਬੁਢਲਾਡਾ ਦੇ ਐਸਡੀਓ ਸੁਰਜੀਤ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਦੇਰ ਰਾਤ ਬੁਢਲਾਡਾ ਵਿਖੇ ਭਾਰੀ ਝੱਖੜ ਤੇ ਤੂਫਾਨ ਨਾਲ ਨਹਿਰ ਵਿੱਚ ਪਾੜ ਪੈ ਗਿਆ। ਉਹਨਾਂ ਕਿਹਾ ਕਿ ਲਗਾਤਾਰ ਦੋ ਘੰਟੇ ਮੀਂਹ ਪੈਣ ਨਾਲ ਨਹਿਰ ਵਿੱਚ ਦਰਖਤ ਦੇ ਟਾਹਣੇ ਡਿੱਗ ਕੇ ਫਸ ਗਏ, ਜਿਸ ਕਰਕੇ ਵਿਭਾਗ ਵੱਲੋਂ ਸਵੇਰੇ ਪਾਣੀ ਬੰਦ ਕਰਵਾ ਕੇ ਮਿੱਟੀ ਪਵਾ ਕੇ ਨਹਿਰ ਦੀ ਸੰਭਾਲ ਲਈ ਇਸ ਨੂੰ ਕੁਝ ਸਮੇਂ ਲਈ ਬੰਦ ਰੱਖਿਆ ਜਾਵੇਗਾ। ਉਹਨਾਂ ਕਿਹਾ ਕਿ ਲਗਭਗ ਤਿੰਨ ਦਿਨਾਂ ਦੇ ਅੰਦਰ ਨਹਿਰ ਦੀ ਵਿਵਸਥਾ ਨੂੰ ਮੁੜ ਤੋਂ ਜਾਰੀ ਕੀਤਾ ਜਾਵੇਗਾ। ਇਸ ਮੌਕੇ ਪਿੰਡ ਵਾਸੀਆਂ ਵੱਲੋਂ ਕਿਹਾ ਗਿਆ ਸੀ ਕਿ ਪਿਛਲੇ ਲੰਮੇ ਸਮੇਂ ਤੋਂ ਮੀਂਹ, ਝੱਖੜ ਅਤੇ ਹਨੇਰੀ ਨਾਲ ਨਹਿਰ ਵਿੱਚ ਪਾੜ ਪੈ ਜਾਂਦਾ ਹੈ ਤੇ ਲਗਭਗ ਪੱਚੀ ਕਿੱਲਿਆਂ ਦਾ ਹਿੱਸਾ ਹਰ ਸਾਲ ਨਹਿਰ ਦਾ ਟੁੱਟਦਾ ਹੈ। ਉਹਨਾਂ ਕਿਹਾ ਕਿ ਸਾਨੂੰ ਰਾਤ ਨੂੰ ਬਾਰ-ਬਾਰ ਚੱਕਰ ਮਾਰਨੇ ਪੈਂਦੇ ਹਨ। ਉਹਨਾਂ ਕਿਹਾ ਕਿ ਕਣਕ ਅਤੇ ਝੋਨੇ ਦੀ ਫਸਲਾਂ ਵਿੱਚ ਕਾਫੀ ਨੁਕਸਾਨ ਹੁੰਦਾ ਹੈ। ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਹਮੇਸ਼ਾ ਕਰਦੇ ਵੇਖਦੇ ਹਾਂ। ਇਸੇ ਕਰਕੇ ਜਿੱਥੇ ਟ੍ਰੈਫਿਕ ਪੁਲਿਸ ਵਾਲੇ ਜਾਗਰੂਕ ਕਰਦੇ ਹਨ, ਉੱਥੇ ਸਕੂਲੀ ਬੱਚੇ ਵੀ ਕਿਸੇ ਨਾਲੋਂ ਘੱਟ ਨਹੀਂ ਹਨ।
ਅੱਜ ਮਾਨਯੋਗ ਏ ਡੀ ਪੀ ਟ੍ਰੈਫਿਕ ਚੰਡੀਗੜ੍ਹ ਅਤੇ ਐਸ ਐਸ ਪੀ ਮਾਨਸਾ ਦੇ ਦਿਸ਼ਾ ਨਿਰਦੇਸ਼ ਅਨੁਸਾਰ ਮਾਨਸਾ ਜ਼ਿਲ੍ਹੇ ਦੇ ਟ੍ਰੈਫਿਕ ਪੁਲਿਸ ਇੰਚਾਰਜ ਸੁਰੇਸ਼ ਕੁਮਾਰ ਅਤੇ ਪਬਲਿਕ ਸਕੂਲ ਦੇ ਬੱਚਿਆਂ ਨਾਲ ਬੁਢਲਾਡਾ I T I ਚੌਂਕ ਤੇ ਜਾਗਰੂਕਤਾ ਮੁਹਿੰਮ ਚਲਾਈ ਗਈ। ਹਰ ਇੱਕ ਵਾਹਨ ਚਾਲਕ ਨੂੰ ਟ੍ਰੈਫਿਕ ਦੇ ਨਿਯਮਾਂ ਬਾਰੇ ਦੀ ਮਹੱਤਤਾ ਬਾਰੇ ਜਾਣਕਾਰੀ ਦਿੱਤੀ ਗਈ।
Kaur, L A D M D A V public school Budhlada ਦੀ ਵਿਦਿਆਰਥਣ ਹਾਂ। ਅੱਜ ਸਰ ਸੁਰੇਸ਼ ਕੁਮਾਰ, ਜੋ ਕਿ ਮਾਨਸਾ ਜ਼ਿਲ੍ਹੇ ਵਿੱਚ ਟ੍ਰੈਫਿਕ ਪੁਲਿਸ ਦੇ ਇੰਚਾਰਜ ਨੇ, ਸਾਡੇ ਸਕੂਲ ਵਿੱਚ ਆਏ। ਉਹਨਾਂ ਨੇ ਟ੍ਰੈਫਿਕ ਨਿਯਮਾਂ ਬਾਰੇ ਸਾਨੂੰ ਜਾਣਕਾਰੀ ਦਿੱਤੀ ਅਤੇ ਉਸ ਤੋਂ ਬਾਅਦ ਸਾਨੂੰ ਰੋਡ 'ਤੇ ਵੀ ਲੈ ਕੇ ਆਏ ਅਤੇ ਲੋਕਾਂ ਵਿੱਚ ਅਵੇਅਰਨੈਸ ਪੈਦਾ ਕੀਤੀ ਕਿ ਕਿੱਦਾਂ ਸਾਡੇ ਲਈ ਸੀਟ ਬੈਲਟ, ਹੈਲਮੇਟ ਲਗਾਉਣਾ ਜ਼ਰੂਰੀ ਹੈ ਅਤੇ ਸਾਰੇ ਲੋਕਾਂ ਵਿੱਚ ਅਵੇਅਰਨੈਸ ਪੈਦਾ ਕੀਤੀ। ਮੈਂ ਉਹਨਾਂ ਦੀ ਬਹੁਤ ਬਹੁਤ ਧੰਨਵਾਦੀ ਹਾਂ।
ਬੱਚਿਆਂ ਰਾਹੀਂ ਅਸੀਂ ਚਾਹੁੰਦੇ ਹਾਂ ਵੀ ਬੱਚਿਆਂ ਦੇ ਨਾਲ ਜਿਹੜੇ ਮਾਂ ਪਿਓ ਦੀ ਹਮਦਰਦੀ ਜੁੜੀ ਹੁੰਦੀ ਹੈ। ਹਰ ਇੱਕ ਰੋਡ ਯੂਜ਼ਰ ਜੋ ਚੱਲਦਾ ਸੜਕ ਤੇ, ਭਲੇ ਹੀ ਪੁਲਿਸ ਨਾਲ ਉਹ ਕਿਸ ਕਿਸ ਤਰ੍ਹਾਂ ਹੀ ਵਰਤਦਾ ਹੋਵੇ, ਬਟ ਜਦੋਂ ਉਹ ਬੱਚਿਆਂ ਨਾਲ ਵਰਤਦਾ ਤਾਂ ਉਹਦਾ ਰਵੱਈਆ ਅੰਦਰੋਂ ਪਿਘਲ ਜਾਂਦਾ। ਜਦੋਂ ਬੱਚੇ ਉਹਨਾਂ ਨੂੰ ਇਨਫੋਰਮੇਸ਼ਨ ਦੇ ਰਹੇ ਨੇ ਕਿ ਅੰਕਲ ਸੀਟ ਬੈਲਟ ਲਗਾਓ, ਅੰਕਲ ਹੈਲਮਟ ਪਹਿਨੋ, ਤਾਂ ਉਹ ਉਹਨਾਂ ਦੇ ਹਿਰਦੇ ਦੇ ਅੰਦਰ ਕਿਤੇ ਨਾ ਕਿਤੇ ਟੱਚ ਕਰਦੀ ਹੈ। ਇਸ ਮੋਟਿਵ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਏਡੀਜੀਪੀ, ਮਾਨਯੋਗ ਏਡੀਜੀਪੀ ਟ੍ਰੈਫਿਕ ਚੰਡੀਗੜ੍ਹ ਅਤੇ ਐਸਐਸਪੀ ਮਾਨਸਾ, ਉਹਨਾਂ ਦੀ ਦਿਸ਼ਾ ਨਿਰਦੇਸ਼ਨ ਅਨੁਸਾਰ ਇਹ ਪ੍ਰੋਗਰਾਮਿੰਗ ਹੁਣ ਚੌਂਕ ਦੇ ਵਿੱਚ ਪ੍ਰੈਕਟੀਕਲ ਰੂਪ 'ਚ ਬੱਚਿਆਂ ਨੂੰ ਕਰਵਾਇਆ ਜਾ ਰਿਹਾ ਹੈ, ਕਿਉਂਕਿ ਬੱਚੇ ਹੀ ਆਉਣ ਵਾਲੇ ਸਮੇਂ ਦਾ ਫਿਊਚਰ ਨੇ, ਇਹਨਾਂ ਨੇ ਆਉਣ ਵਾਲੇ ਸਮੇਂ ਦੀ ਕਮਾਂਡ ਸੰਭਾਲਣੀ ਹੈ। ਤਾਂ ਅਸੀਂ ਕਹਾਂਗੇ ਕਿ ਬੱਚਿਆਂ ਦੀ ਜੋ ਬੱਚਿਆਂ ਦੇ ਅਸੀਂ ਟ੍ਰੇਨਿੰਗ ਲਗਾਈਏ, ਬੱਚਿਆਂ ਨੂੰ ਸਿਖਾ ਕੇ, ਬੱਚਿਆਂ ਨੂੰ ਪੜ੍ਹਾ ਕੇ ਤੇ ਬੱਚਿਆਂ ਨੂੰ ਹੀ ਅਸੀਂ ਅਫਸਰ ਬਣਾਉਣਾ ਹੈ, ਤਾਂ ਕਿ ਆਉਣ ਵਾਲਾ ਸਮਾਂ ਸਾਡਾ ਚੇਂਜ ਹੋਵੇ ਤੇ ਐਕਸੀਡੈਂਟਾਂ ਦਾ ਰੇਟ ਘੱਟ ਜੇ।
ਗੁਰਦਾਸਪੁਰ ਦੇ ਥਾਣਾ ਕਾਹਨੂਵਾਲ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ, ਜਿੱਥੇ ਪੁਲਿਸ ਹਾਲਾਂਕਿ ਜਾਂਚ ਕਰ ਰਹੀ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਵੀ ਹੈ। ਆਖਰਕਾਰ ਇਹ ਮਾਮਲਾ ਸੀ ਕੀ? ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਕਾਹਨੂਵਾਲ ਦੇ ਅਧੀਨ ਆਉਂਦੇ ਪਿੰਡ ਜੱਗੋਵਾਲ ਬੇਟ ਵਿੱਚ ਅੱਧੀ ਰਾਤ ਨੂੰ ਗੁੰਡਾਗਰਦੀ ਵੇਖਣ ਨੂੰ ਮਿਲੀ, ਜਦੋਂ ਕਿ ਦੋ ਦਰਜਨ ਦੇ ਕਰੀਬ ਹਥਿਆਰਬੰਦ ਨੌਜਵਾਨਾਂ ਨੇ ਪਿੰਡ ਦੇ ਇੱਕ ਘਰ ਵਿੱਚ ਵੜ ਕੇ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ। ਸੀਸੀਟੀਵੀ ਵਿੱਚ ਦੋ ਦਰਜਨ ਤੋਂ ਵੱਧ ਹਥਿਆਰਬੰਦ ਨੌਜਵਾਨ ਰਾਤ ਬਾਰਾਂ ਵਜੇ ਦੇ ਕਰੀਬ ਘਰ ਵੱਲ ਜਾਂਦੇ ਹੋਏ ਅਤੇ ਮੁੜ ਤੋੜ-ਫੋੜ ਕਰਕੇ ਵਾਪਸ ਆਉਂਦੇ ਦਿਖਾਈ ਦਿੱਤੇ। ਬਹਰਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਰਾਤ ਦੀ ਰਾਤ।
ਕੀ ਮਸਲਾ ਕੀ ਸੀ ਇਹਨਾਂ ਦਾ, ਕੋਈ ਪਤਾ?
ਮਸਲਾ ਮਸਲੇ ਦਾ ਕੋਈ ਪਤਾ ਨਹੀਂ, ਮੁੰਡਾ ਮੰਡਾ ਦਾ ਕੋਈ ਚੱਕਰ ਹੋਏ, ਕੋਈ ਝਗੜਾ ਹੋਇਆ ਹੋਵੇ। ਉਹ ਆਏ ਬਾਰਾਂ ਵਜੇ।
ਕਿੰਨੇ ਕੁ ਵਜੇ ਆਏ, ਪਤਾ ਕੁਛ ਰਾਤ? ਕਿੰਨੇ ਕੁ ਬੰਦੇ ਸੀ?
ਗਿਆਰਾਂ ਬਾਰਾਂ, ਤੀਹ ਪੰਜੀ ਜਾਣੇ ਹੋਣੇ ਕਿਤੇ ਪੰਜੀ ਤੀਹ।
ਅੱਛਾ, ਘਰ ਦੇ ਜੀਆਂ ਨੂੰ ਤਾਂ ਨਹੀਂ ਸੱਟਾਂ ਲਾਈਆਂ ਕਿਸੇ ਨੂੰ?
ਹਾਂ, ਘਰ ਦੇ ਲੱਗੀ ਕਿਸੇ ਦੇ ਨਹੀਂ, ਘਰ ਉੱਥੇ ਮਾਈ ਇਕੱਲੀ ਸੀ ਨਾ। ਉਹ ਤਾਂ ਜਿਹੜੇ ਬਾਹਰ ਛਡਾਉਣ ਛਡਾਉਣ ਆਏ ਸੀ, ਉਹਨਾਂ ਦੇ ਵੱਜੀ। ਉਹ ਬੋਵੀ ਦੇ ਵੀ ਉੱਥੇ ਲੱਗਾ ਕਿਤੇ ਬਾਹਰ।
ਇਹ
ਉਹ ਉਹ ਉਧਰ ਮੁੰਡੇ ਦੇ ਲੱਗਾ।
ਇਹ ਭੰਨ ਤੋੜੀ ਕੀਤੀ ਕਿ ਜਾਂ ਰੋੜੇ ਰਾੜੇ ਵੀ ਮਾਰੇ ਆ?
ਨਹੀਂ ਨਹੀਂ, ਭੰਨ ਤੋੜ ਹੀ ਕੀਤੀ।
ਮੁੰਡਿਆਂ ਮੰਡਿਆਂ ਦੀ ਗੱਲ ਹੋਈ, ਸਾਨੂੰ ਜ਼ਿਆਦਾ ਨਹੀਂ ਨਾ ਪਤਾ।
ਇਹ ਇਹ ਘਰ ਕਿਹਦਾ ਵਾ?
ਇਹ ਮੇਰੀ ਤਾਈ ਦਾ ਆ।
ਕੀ ਨਾਂ ਉਹਨਾਂ ਦਾ?
ਪਿੰਕੀ।
ਅੱਛਾ, ਇੱਥੇ ਘਰ 'ਚ ਕੌਣ ਕੌਣ ਰਹਿੰਦਾ?
ਕੱਲੀ ਤਾਈ ਰਹਿੰਦੀ ਆ, ਮੁੰਡੇ ਬਾਹਰ ਹੀ ਰਹਿੰਦੇ ਆ ਤੇ ਕੁੜੀ ਵਿਆਹੀ ਆ।
ਤੇ ਫਿਰ ਲੜਾਈ ਕਿਹਦੇ ਨਾਲ ਸੀ?
ਮੁੰਡਾ ਆਇਆ ਸੀ ਨਾ ਕੱਲ ਗੱਡੀ ਤੋਂ, ਉਹ ਆਇਆ ਸੀ ਤਾਈ ਦਾ ਪਤਾ ਲੈਣ, ਤਾਈ ਠੀਕ ਨਹੀਂ ਨਾ ਰਹਿੰਦੀ।
ਹਾਂ। ਹਾਂ।
ਹਾਂਜੀ, ਉਹ ਪਤਾ ਲੈਣ ਆਇਆ ਸੀ ਤੇ ਉਹ ਆਪਸ ਵਿੱਚ ਉੱਧਰ ਸਾਡੇ ਚਾਚੇ ਦਾ ਘਰ ਆ ਨਾ, ਉੱਧਰ ਖਲੋਤੇ ਸੀ, ਉੱਧਰ ਕਿਤੇ ਬੋਲ ਪਏ ਆਪਸ ਵਿੱਚ ਹੀ ਕਿਤੇ, ਉਹ ਤੋਂ ਹੋ ਗਈ ਲੜਾਈ।
ਹੂੰ। ਤੇ ਫਿਰ ਇਹ ਰਾਤ ਨੂੰ ਆਏ ਮੁੰਡੇ?
ਫਿਰ ਇਹਨਾਂ ਨੇ ਲੜਾਈ ਹੋ ਗਈ, ਮੁੜ ਕੇ ਮੁੰਡੇ ਮੰਡੇ ਚਲ ਗਏ ਆ। ਮੁੜ ਕੇ ਰਾਤ ਇਹਨਾਂ ਨੇ ਬਾਰਾਂ ਇੱਕ ਵਜੇ ਮੁੰਡੇ ਬੁਲਾ ਲਏ ਆ, ਬਾਰਾਂ ਕੁ ਵਜੇ ਨਾ ਆਏ ਮੁੰਡੇ।
ਹਾਂ। ਕਿੰਨੇ ਕੁ ਜਾਣੇ ਸੀ?
ਹੈਗੇ ਵੀਹ ਪੱਚੀ ਜਾਣੇ, ਸਾਰੇ ਦਾਤਰ ਲੈ ਕੇ ਆਏ ਵੱਡੇ ਵੱਡੇ, ਤਾਂ ਸਾਰਾ ਕੱਚ ਕੁੱਚ ਤੋੜ ਕੇ ਚਲ ਗਏ ਆ।
ਅੱਛਾ। ਸੱਟ ਤੇ ਨਹੀਂ ਲਾਈ ਕਿਸੇ ਦੇ?
ਨਹੀਂ, ਸੱਟ ਨਹੀਂ ਲੱਗੀ, ਬਚ ਗਏ। ਫਿਰ ਚਲ ਗਿਆ ਸੀ ਇੱਥੋਂ ਉਹ, ਫਿਰ ਗੱਡੀ ਛੱਡ ਕੇ ਆਏ ਨਾ ਲੁਧਿਆਣੇ, ਤੇ ਉਹ ਫਿਰ ਚਲ ਗਿਆ ਸੀ।
ਹਾਂ।
ਤੁਸੀਂ ਕਿਉਂ ਨਹੀਂ ਬੋਲਦੇ ਵੀ ਸਾਰੇ ਜਾਣੇ ਸਾਡਾ ਘਰ ਤੋੜ ਕੇ ਏਦਾਂ ਤੇ ਜਿਹਦਾ ਮਰਜ਼ੀ ਘਰ ਤੋੜ ਜਾਣਗੇ। ਆਹ ਸਾਡਾ ਮੋਟਰਸਾਈਕਲ ਤੋੜ ਗਏ।
ਕੀ ਗੱਲ ਗੱਲ ਕੀ ਹੋਈ ਸੀ?
ਗੱਲ ਵੀ ਸਾਡੇ ਘਰ ਆਏ ਬੰਦੇ, ਸਾਰੇ ਬੰਦੇ ਆਏ ਸਾਰੇ ਘਰ, ਸਾਡਾ ਘਰ ਤੋੜ ਗਏ, ਸਾਡਾ ਘਰ ਤੋੜ ਗਏ ਸਾਰਾ।
ਹੂੰ।
ਉਹ ਬੜੇ ਬੰਦੇ ਸੱਦੇ ਗੋਲ ਲੈ ਬਾਹਰੋਂ, ਆਪਣੇ ਭਰਾ ਵੀ ਆਏ ਗੋਲ ਦੇ, ਸਾਰੇ ਭਰਾ ਵੇਖੇ ਮੈਂ ਗੋਲ ਦੇ ਭਰਾ ਵੀ ਆਏ ਸਾਰੇ, ਬੜੇ ਬੰਦੇ ਆਏ। ਸਾਡਾ ਸਾਰਾ ਮੋਟਰਸਾਈਕਲ। ਮੈਂ ਤੇ ਅੱਜ ਹੀ ਆਈ ਆਪਣੇ ਸਹੁਰਿਆਂ ਤੋਂ, ਮੈਂ ਤੇ ਅੱਜ ਹੀ ਆਈ ਆਪਣੇ ਸਹੁਰਿਆਂ ਤੇ ਆਪਣੇ ਭਰਾ ਨੂੰ ਮਿਲਣ ਆਈ ਆ।
ਕੀ ਗੱਲ ਕੀ ਹੋਈ ਸੀ?
ਅਹ ਮੈਨੂੰ ਨਹੀਂ ਪਤਾ ਇਹਨਾਂ ਦੀ ਕੀ ਗੱਲ ਹੋਈ, ਇਹਨਾਂ ਨੇ ਬੰਦੇ ਹੀ ਸੱਦੇ, ਬਸ ਬੰਦੇ ਆਏ। ਇਹਨਾਂ ਦੇ ਜਿਹਦਾ ਮਰਜ਼ੀ ਘਰ ਤੋੜ ਸਕਦੇ ਆ, ਕੋਈ ਕੋਈ ਨਹੀਂ ਪਿੰਡ ਦਾ ਬੰਦਾ ਬੋਲਿਆ, ਕੋਈ ਨਹੀਂ ਬੋਲਿਆ ਪਿੰਡ ਦਾ ਬੰਦਾ। ਅੱਜ ਸਾਡਾ ਘਰ ਤੋੜਤਾ ਚਾਚਾ, ਕੱਲ ਨੂੰ ਕਿਸੇ ਹੋਰ ਦਾ ਵੀ ਤੋੜ ਸਕਦੇ ਆ। ਤੁਸੀਂ ਕਿਉਂ ਨਹੀਂ ਬੋਲੇ? ਬੋਲਦੇ ਤਾਂ ਸਹੀ ਜਿਹੜੀ ਹੈ। ਸਾਡੇ ਕਿੰਨਾ ਨੁਕਸਾਨ ਕਰ ਗਏ ਆ। ਜੇ ਅਸੀਂ ਤਾਂ ਸੁੱਤੇ ਹੁੰਦੇ, ਮੇਰੇ ਮੁੰਡੇ ਨੂੰ ਸੱਟ ਲੱਗ ਜਾਂਦੀ, ਮੇਰੇ ਘਰ ਵਾਲੇ ਤੇ ਲੱਗ ਜਾਂਦੀ, ਕੌਣ ਜ਼ਿੰਮੇਵਾਰ ਹੈ? ਕੌਣ ਜ਼ਿੰਮੇਵਾਰ ਹੈ? ਆਈ ਤੇ ਉੱਧਰ ਗਏ ਆ।
ਦੋਸਤੋ, ਇਸ ਸਨ ਅੱਜ ਦੀਆਂ ਖਬਰਾਂ। ਕੱਲ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।